ਹਾਂ ਲੈ ਲੈ ਲੈ, ਤੂੰ ਵੀ ਖਾ। ਇਹ ਜੋਰਾ ਬਾਜੀ, ਇਹਦਾ ਕੰਮ ਆ ਵੀ ਥੱਲੇ ਉਤਰ ਜਾਣਾ, ਭੱਜਿਆ ਫਿਰਨਾ, ਦੂਜਿਆਂ ਨੂੰ ਖਿੱਚਾ ਧੂਈ ਕਰੀ ਜਾਣੀ ਆ। ਇਹਨਾਂ ਵਾਸਤੇ ਅਸੀਂ ਇਦਾਂ ਦੇ ਬੈੱਡ ਬਣਾਏ ਹੋਏ ਆ, ਤੇ ਬੈੱਡ ਤੇ ਬੈਠਦੇ ਨੇ। ਪਰ ਇਹਦੇ ਤੇ ਆ ਵੀਰੇ ਦੀ ਡਿਊਟੀ ਲਾਈ ਹੋਈ ਆ, ਸਾਰਾ ਦਿਨ ਸਾਰਾ ਦਿਨ ਹੀ ਭੱਜੀ ਜਾਂਦਾ, ਸਾਰਾ ਦਿਨ ਇੱਥੇ ਰੱਖਦਾ ਧਿਆਨ।
ਛੱਡਦਾ ਨਹੀਂ ਵਿੱਚ ਦੋ ਤਿੰਨ ਘੰਟੇ।
ਹਾਂ, ਮੰਨ ਲਓ ਦੇਖੋ, ਇਹਦਾ ਸਾਰਾ ਦਿਨ ਖਿਆਲ ਰੱਖਣਾ ਪੈਂਦਾ। ਤੇ ਇਹ ਵਲੰਟੀਅਰ ਸੇਵਾਦਾਰ ਵਾਹਿਗੁਰੂ ਨੇ ਭੇਜਿਆ। ਇਹ ਵੀਰ ਵੀ ਖੁਦ ਆਇਆ ਸੀ ਐਜ ਏ ਪੇਸ਼ੈਂਟ ਤੇ ਹੁਣ ਜੋਰੇ ਦੀ ਸੇਵਾ ਕਰਦਾ। ਔਰ ਜੋਰੇ ਦਾ ਬਾਪੂ ਸੀ ਜਿਹੜਾ ਨਾ, ਉਹ ਇੱਥੇ ਛੱਡ ਕੇ ਜੋਰੇ ਨੂੰ ਭੱਜ ਗਿਆ। ਮੰਤਰੀ ਜੀ, ਇੱਧਰ ਮੰਤਰੀ ਦਾ ਸਿਰ ਵਾਹੀ ਜਾਂਦੇ ਆ। ਧਰਮਪ੍ਰੀਤ ਸਿੰਘ ਮੁੱਖ ਮੰਤਰੀ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ। ਹੁਣ ਸਵੇਰੇ ਇਸ਼ਨਾਨ ਕਰਾ ਕੇ ਸਿਰ ਵਾਹ ਕੇ, ਅੱਜ ਕੇਸੀ ਨਹਾਤਾ, ਇਹ ਕੇਸੀ ਇਸ਼ਨਾਨ ਹੋਇਆ ਔਰ ਸਿਰ ਸੁਕਾ ਕੇ ਡਰਾਇਰ ਦੇ ਨਾਲ ਪੱਗਾਂ ਬੰਨ੍ਹ ਦਿੱਤੀਆਂ ਜਾਂਦੀਆਂ ਸਾਰਿਆਂ ਦੇ। ਹਾਂ ਵੀਰੇ, ਕੀ ਹਾਲ ਨੇ? ਆ ਦਿੱਲੀ ਵਾਲਿਆ ਕਿਵੇਂ ਆ? ਜੱਫੀ ਪਾ। ਇਹ ਵੀ ਵੀਰਾ ਬਹੁਤ ਅਪਸੈਟ ਸੀ ਜਦੋਂ ਆਇਆ ਸਾਡੇ ਕੋਲੇ। ਲੈ ਵੀਰੇ, ਗੁਲਾਬ ਜਾਮਣ ਖਾ। ਮੈਂ ਨਹੀਂ ਖਾਣੀ ਯਾਰ ਮਿੱਠਾ, ਮੈਂ ਬਾਹਲਾ ਖਾ ਲਿਆ ਸਵੇਰ ਦੇ ਨੇ। ਹਾਂ ਗੁਰਪ੍ਰੀਤ, ਗੁਲਾਬ ਜਾਮਣ ਖਾਣੀ ਆ? ਰੋਣਾ ਨਹੀਂ ਫਿਰ, ਜੇ ਰੋਣ ਦਾ ਕੀ ਕੰਮ ਹੈ ਇਹਦੇ 'ਚ? ਇਹਦੇ 'ਚ ਰੋਣ ਦਾ ਤਾਂ ਕੋਈ ਕੰਮ ਹੀ ਨਹੀਂ। ਇਹ ਲੈ, ਮੈਂ ਖਵਾਉਣਾ ਤੈਨੂੰ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਪਿਛਲੀ ਦੀਵਾਲੀ ਸੜਕਾਂ ਤੇ ਕੱਢੀ, ਪਿਛਲੀ ਦੀਵਾਲੀ ਕੈਨੇਡਾ ਦੀਆਂ ਸੜਕਾਂ ਤੇ ਸੀ ਤੇ ਐਤਕੀਂ ਵਧੀਆ ਘਰੇ ਬੈਠੇ। ਠੀਕ ਆ, ਬਿਮਾਰੀ ਠਮਾਰੀ ਤਾਂ ਜ਼ਿੰਦਗੀ ਦਾ ਹਿੱਸਾ, ਕੀ ਕਰ ਸਕਦੇ ਆ। ਪਰ ਹੁਣ ਤੂੰ ਤਕੜਾ ਹੋ ਜਾ, ਤਕੜਾ ਹੋ ਕੇ ਆਪਾਂ ਵਾਪਸ ਜਾਣਾ ਕੈਨੇਡਾ। ਕਿਹੜੇ ਸ਼ਹਿਰ 'ਚ ਸੀਗਾ? ਪਹਿਲਾਂ ਖਾ ਲਾ, ਖਾ ਲਾ, ਪਹਿਲਾਂ ਖਾ ਲਾ। ਬਾਈ ਸਤਿ ਸ੍ਰੀ ਅਕਾਲ ਬਾਪੂ, ਕਿਵੇਂ ਆ? ਖਾ ਲੈ ਬਾਪੂ, ਗੁਲਾਬ ਜਾਮਣ ਖਾ, ਅੱਜ ਦੀਵਾਲੀ ਆ। ਉਹ ਹਾਂ ਵੀ ਸ਼ਕੂਰ ਵਾਲਿਆ, ਸ਼ਕੂਰ ਵਾਲਿਆ ਕਿਵੇਂ ਆ? ਲੈ ਗੁਲਾਬ ਜਾਮਣ ਖਾ। ਉਹ ਹਾਂ ਵੀਰੇ, ਕੀ ਹਾਲ ਨੇ? ਅੱਜ ਤਾਂ ਬੜੀ ਸੋਹਣੀ ਪੱਗ ਬੰਨੀ, ਲੜ ਛੱਡਵੀਂ ਹੈ। ਉੱਪਲ ਸਾਹਿਬ, ਦੀਵਾਲੀ ਦੀਆਂ ਮੁਬਾਰਕਾਂ ਉੱਪਲ ਸਾਹਿਬ ਤੁਹਾਨੂੰ। ਬਾਪੂ, ਦਵਾਈ ਦੀਵਾਲੀ ਦੀਆਂ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ। ਠੀਕ ਆ ਬਾਪੂ, ਸਿਹਤਾਂ ਸਿਹਤ ਠੀਕ ਆ? ਠੀਕ, ਚਲੋ। ਇਹ ਹਰੇਕ ਫਲੋਰ ਤੇ ਵਾਟਰ ਕੂਲਰ ਲਾਏ ਹੋਏ ਆ ਗਰਮੀਆਂ 'ਚ ਠੰਡੇ ਪਾਣੀ ਵਾਸਤੇ। ਤੇ ਨਾਲ ਹੁਣ ਇੱਥੇ ਸਿੰਕ, ਜਿਹੜੇ ਸੰਗਤ ਨੂੰ ਬੇਨਤੀ ਕਰਦੇ ਆ ਭਾਂਡੇ ਧੋਣ ਵਾਲੇ ਸਿੰਕਾਂ ਦੀ ਲੋੜ ਆ, ਉਹ ਇੱਥੇ ਲੱਗਣੇ ਆ ਸਿੰਕ। ਜਿਹੜੇ ਇਸ ਫਲੋਰ ਦੇ ਭਾਂਡੇ ਆ, ਫਿਰ ਉਹ ਇੱਥੇ ਹੀ ਧੋਤੇ ਜਾਇਆ ਕਰਨਗੇ। ਹੁਣ ਉਹ ਥੱਲੇ ਭੇਜਣੇ ਪੈਂਦੇ, ਸਾਰੇ ਥਾਲ ਥੱਲੇੋਂ ਧੋ ਕੇ ਆਉਂਦੇ ਨੇ ਉੱਪਰ। ਤੇ ਉਹ ਸਿੰਕ ਦੀ ਬਹੁਤ ਲੋੜ ਆ ਜੀ, ਚਾਰ ਸੈੱਟ ਸਿੰਕਾਂ ਦੇ ਚਾਹੀਦੇ ਆ। ਇੱਕ ਸਿੰਕ ਦਾ ਸੈੱਟ ਆ ਜਿਹੜਾ ਉਹ ਬਣ ਗਿਆ ਵਾ ਤੇ ਤਿੰਨ ਹਜੇ ਹੋਰ ਚਾਹੀਦੇ ਆ। ਤੇ ਇਹ ਬੀਬੀਆਂ ਵਾਲੀ ਸਾਈਡ ਆ, ਉਹ ਬਾਪੂ ਵਾਲੀ ਸਾਈਡ ਆ ਜਿੱਥੇ ਟੈਂਟ ਲੱਗਿਆ ਦੀਂਦਾ। ਅੱਜ ਉੱਥੇ ਸਾਰਿਆਂ ਨੇ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਣਾ। ਤੇ ਇਹ ਸਾਡਾ ਰਸੋਈ ਸੀ ਜਿਹੜੀ ਪੁਰਾਣੀ, ਉਹ ਅਸੀਂ ਖੋ ਦੇੜਤੀ ਹੈ, ਸ਼ੈੱਡ ਖੋਲਤਾ ਵਾ। ਤੇ ਇੱਟਾਂ ਜਿੰਨੀਆਂ ਸੀਗੀਆਂ ਉਹਨਾਂ ਨੇ ਦੋ ਰੁਪਏ ਦੇ ਹਿਸਾਬ ਨਾਲ ਇੱਟ ਦੀ ਲਈ ਆ। ਉਹ ਲੇਬਰ ਇੱਟ ਸਾਫ਼ ਕਰਕੇ ਚੱਕੇ ਲਾ ਕੇ ਸਾਨੂੰ ਦੇਣੇ ਆ, ਦੇੜ ਕੇ ਦੁਬਾਰਾ ਇੱਟ ਵੀ ਵਰਤੋਂ ਚ ਆ ਜਾਣੀ ਸਾਰੀ। ਤੇ ਹੁਣ ਦੁਬਾਰਾ ਜਿਹੜੀ ਕਿਚਨ ਬਣਾਉਣੀ ਆ ਉਹ ਪੂਰੀ ਵੱਡੀ ਬਣਾਉਣੀ, ਜਿੱਥੇ ਗੱਡੀ ਖੜੀ ਦਿੰਦੀ ਆ ਤੁਹਾਨੂੰ ਸਾਰੀ, ਇਹ ਸਾਰੇ ਏਰੀਏ ਦੇ ਵਿੱਚ ਮੰਨ ਲਓ ਰਸੋਈ ਬਣੂਗੀ, ਬਿਲਡਿੰਗ ਖੁੱਲੀ ਡੁੱਲੀ ਬਣ ਜੂਗੀ ਤਾਂ ਜੋ ਫਿਰ ਅੱਗੇ ਜਾ ਕੇ ਦਿੱਕਤ ਨਹੀਂ ਆਊਗੀ। ਤੇ ਇਸ ਟਾਈਮ ਸਾਢੇ ਪੰਜ ਸੌ ਛੇ ਸੌ ਬੰਦਾ ਦੇਖ ਰਿਹਾ ਆਪਾਂ ਨੂੰ, ਤੇ ਉਹਨਾਂ ਦਾ ਧੰਨਵਾਦ ਆ। ਉਹਨਾਂ ਨੂੰ ਵੀ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਜੀ। ਆ ਹੁਣ ਸਤਿ ਸ਼੍ਰੀ ਅਕਾਲ ਸਤੀਸ਼ ਜੀ, ਇਹ ਸਾਡਾ ਸਿਕਿਉਰਿਟੀ ਵਾਲਾ ਵੀਰਾ, ਇਹ ਛੋਟੀ ਲਿਫਟ ਲਾਈ ਆ। ਹੁਣ ਇਹਦੇ ਵਿੱਚ ਮੰਨ ਲਓ ਬੰਦੇ ਆ ਜਿਹੜੇ ਹੁਣ ਇੱਥੇ ਇਸ ਬਿਲਡਿੰਗ ਦੇ ਵਿੱਚ ਕਰੀਬ ਅੱਠ ਨੌ ਸੌ ਬੰਦਾ ਰਹਿ ਰਿਹਾ, ਸਾਢੇ ਅੱਠ ਸੌ ਦੇ ਕਰੀਬ ਬੰਦਾ ਰਹਿ ਰਿਹਾ, ਤੇ ਸੇਵਾਦਾਰ ਵਿੱਚ ਪਾ ਕੇ ਸਾਰੇ ਮਤਲਬ ਨੌ ਸੌ ਦੇ ਪਲੱਸ ਹੋ ਜਾਂਦੇ ਬੰਦੇ। ਹੁਣ ਇਕੱਲੀ ਲਿਫਟ ਛੋਟੀ ਪੈ ਜਾਂਦੀ ਆ ਤੇ ਨਾਲ ਲਿਫਟ ਦੀ ਜਗ੍ਹਾ ਹੋਰ ਬਣੀ ਛੱਡੀ ਹੋਈ ਆ, ਦੋ ਲਿਫਟਾਂ ਲੱਗਣੀਆਂ ਇਸ ਬਿਲਡਿੰਗ 'ਚ, ਪਰ ਹਜੇ ਅਸੀਂ ਉਹ ਲਿਫਟ ਲਵਾ ਨਹੀਂ ਪਾ ਰਹੇ ਕਿਉਂਕਿ ਇਹਨੂੰ ਲਿਫਟ ਨੂੰ ਲਵਾਉਣ ਲੱਗੇ ਹੀ ਖਰਚਾ ਬਹੁਤ ਆ ਗਿਆ ਸੀਗਾ ਜੀ। ਤੇ ਪਰ ਵਾਹਿਗੁਰੂ ਮਿਹਰ ਕਰਨ, ਹੌਲੀ ਹੌਲੀ ਸਟੈਪ ਬਾਈ ਸਟੈਪ ਜਿਵੇਂ ਜਿਵੇਂ ਭੈਣ ਭਰਾਵਾਂ ਦੀ ਸਪੋਰਟ ਹੋਈ ਜਾਂਦੀ ਆ ਤੇ ਅਸੀਂ ਅੱਗੇ ਦੀ ਅੱਗੇ ਸਟੈਪ ਲਈ ਜਾਂਦੇ ਹਾਂ। ਹੋਰ ਉੱਪਲ ਸਾਹਿਬ ਠੀਕ ਹੋ? ਕਿ ਬਾਪੂ ਜੀ ਉੱਪਲ ਸਾਹਿਬ ਨੇ ਸਾਨੂੰ ਇੱਥੋਂ ਲੁਧਿਆਣੇ ਜ਼ਿਲ੍ਹੇ ਤੋਂ ਹੀ ਫਿਰੋਜ਼ਪੁਰ ਰੋਡ ਤੋਂ ਮਿਲੇ ਸੀਗੇ ਅੱਜ ਤੋਂ ਛੇ ਸੱਤ ਸਾਲ ਪਹਿਲਾਂ। ਬਾਪੂ ਟਰੱਕ ਡਰਾਈਵਰ ਸੀਗਾ, ਵਿਆਹ ਨਹੀਂ ਸੀ ਕਰਾਇਆ ਬਾਪੂ ਦੇ। ਬਸ ਤੁਹਾਨੂੰ ਪਤਾ ਹੀ ਹੈ ਫਿਰ ਚਾਚਾ ਭਤੀਜੇ ਕੌਣ ਭਾਣਜਾ ਭਤੀਜਾ ਕਿਹੜਾ ਪੁੱਛਦਾ। ਤੇ ਇੱਥੇ ਹੁਣ ਜਿਵੇਂ ਥੱਲੇ ਉਤਰੇ ਆਏ ਆ, ਹੁਣ ਆਹ ਥੱਲੇ ਦੀ ਅਸੀਂ ਇੱਕ ਟੈਂਪਰੇਰੀ ਰਾਹ ਬਣਾਇਆ ਵਾ ਵੀ ਜਿਹੜੇ ਬਜ਼ੁਰਗਾਂ ਨੇ ਉੱਪਰੋਂ ਲੈਫਟ ਰਾਹੀਂ ਉਤਰਨਾ ਵਾ, ਫਿਰ ਉਹ ਇੱਥੋਂ ਦੀ ਤੁਰ ਕੇ ਥੱਲੇ ਦੀ ਚਲੇ ਜਾਂਦੇ ਆ, ਕਿਉਂਕਿ ਇੱਥੇ ਤਾਂ ਬੀਬੀਆਂ ਭੈਣਾਂ ਰਹਿੰਦੀਆਂ ਸਾਰੀਆਂ। ਇਹ ਬਰਾਂਡੇ ਦੇ ਵਿੱਚ ਦੀ ਤਾਂ ਅਸੀਂ ਵਰਤੋਂ ਕਰ ਨਹੀਂ ਸਕਦੇ ਸੀ। ਫਿਰ ਆ ਥੱਲੇ ਦੀ ਕਹਿ ਦਈਏ ਇੱਕ ਸੁਰੰਗ ਪੱਟੀ ਹੈ। ਹੁਣ ਇੱਥੋਂ ਦੀ ਉੱਪਰ ਦੀ ਬੱਚੇ ਬਜ਼ੁਰਗ ਆ ਸੌਰੀ ਭੈਣਾਂ ਬੀਬੀਆਂ ਲੰਘਦੀਆਂ, ਇਹ ਆ ਥੱਲੇ ਦੀ ਅਸੀਂ ਫਿਰ ਇੱਕ ਰਾਹ ਬਣਾ ਕੇ ਤੇ ਇੱਥੋਂ ਦੀ ਇੱਕ ਟੈਂਪਰੇਰੀ ਰਸਤਾ ਬਣਾਇਆ। ਕਿਵੇਂ ਦਲੀਪ ਬਾਈ ਠੀਕ ਆ? ਆ ਦਲੀਪ ਦਾ ਮੂੰਹ ਮਿੱਠਾ ਕਰਾ ਦਿਓ ਵੀਰੇ। ਉਹਨਾਂ ਪੱਟੀਆਂ ਹੋਈ ਜਾਂਦੀਆਂ ਦੇਖੋ, ਆ ਬਾਈ ਦੇ ਛਾਤੀ ਤੇ ਪੱਟੀ ਹੁੰਦੀ ਆ, ਤੇ ਕੈਂਸਰ ਆ ਛਾਤੀ ਦੇ ਉੱਤੇ ਬਹੁਤ ਵੱਡਾ, ਬ੍ਰੈਸਟ ਦਾ ਸਾਰਾ ਗਲ ਗਿਆ ਸੀ ਬਾਈ ਦਾ, ਹਨਾ। ਕੀ ਹਾਲ ਨੇ ਬਾਈ, ਠੀਕ ਹੋ? ਹੋਰ ਸਿਹਤਾਂ ਠੀਕ ਆ? ਤੇ ਇੱਧਰ ਬਾਪੂ ਦੇ ਪੈਰ ਤੇ ਪੱਟੀ ਹੋਣੀ, ਉਹ ਬਾਪੂ ਦੇ ਵੀ ਪੈਰ ਤੇ, ਇਹਦੇ ਵੀ ਬਾਪੂ ਦੀ ਲੱਤ ਤੇ ਪੱਟੀ ਹੁੰਦੀ ਆ। ਸਾਡੇ ਕੋਲੇ ਹੁਣ ਸੱਤਰ ਅੱਸੀ। ਇੱਧਰ ਕਰਾ ਦੇ ਮੂੰਹ ਮਿੱਠਾ ਸਾਰਿਆਂ ਦਾ।
ਤੇ ਹੁਣ ਆਪਾਂ ਇੱਧਰ ਹਸਪੀਟਲ ਵਾਲੇ ਪਾਸੇ ਵੀ, ਕਿਉਂਕਿ ਹੁਣ ਇਹ ਸਾਰੀ ਬਿਲਡਿੰਗ ਹੈ ਜਿਹੜੀ ਹਸਪੀਟਲ ਦੀ, ਇੱਥੇ ਜਿਹੜਾ ਬਣਨਾ ਪੱਚੀ ਬਾਏ ਸੱਤਰ ਦਾ ਇਹ ਹਾਲ ਬਣਨਾ ਮੂਹਰੇ, ਉਹਦੇ ਨਾਲ ਥੋੜਾ ਜਿਹਾ ਹਸਪੀਟਲ ਸਾਡਾ ਥੋੜਾ ਜਿਹਾ ਵੱਡਾ ਹੋ ਜਾਊਗਾ। ਪਹਿਲਾਂ ਹੁਣ ਹਸਪੀਟਲ ਛੋਟਾ ਪੈ ਗਿਆ ਸੀ। ਸਤਿ ਸ਼੍ਰੀ ਅਕਾਲ ਵੀਰੇ। ਇੱਥੇ ਵੀ ਜਿਵੇਂ ਸਿਕਿਉਰਿਟੀ ਵਾਲੇ ਵੀਰ ਆ, ਜਿਵੇਂ ਦੋ ਮੈਂਬਰ ਇੱਥੇ ਖੜੇ ਹਰ ਟਾਈਮ ਆ। ਜਰਾ ਸਤਿ ਸ਼੍ਰੀ ਅਕਾਲ ਬਾਈ। ਤੇ ਹਸਪਤਾਲ ਦੇ ਵਿੱਚ ਸਾਡੇ ਜ਼ਿਆਦਾਤਰ ਕ੍ਰਿਟੀਕਲ ਪੇਸ਼ੈਂਟ ਹੀ ਆ ਜੀ ਸਾਰੇ ਜਿਹੜੇ। ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ? ਦੇਖੋ, ਇਹ ਮਾਂ ਦੇ ਅੱਖ 'ਚ ਕੀੜੇ ਪਏ ਹੋਏ ਸੀਗੇ, ਕਿੱਦਾਂ ਦੀ ਕੰਡੀਸ਼ਨ। ਉਹ ਬਾਈ ਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਆ ਬਾਪੂ ਦੇ। ਮਤਲਬ ਐਸੀ ਐਸੀ ਹਾਲਤ ਦੇ ਵਿੱਚ ਸਾਡੇ ਮੈਂਬਰ ਹਸਪਤਾਲਾਂ 'ਚ ਦਾਖਲ ਨੇ। ਤੇ ਇਵੇਂ ਇੱਧਰਲੇ ਪਾਸੇ ਆਪਾਂ ਜੇ ਝਾਤ ਮਾਰੀਏ, ਇਹ ਮਾਤਾ ਜੀ ਨੇ, ਇਹਨਾਂ ਦੇ ਵੀ ਅੱਖ 'ਚ ਕੀੜੇ ਪਏ ਹੋਏ ਸੀਗੇ। ਇਹ ਮਾਤਾ ਜੀ ਆ ਜਿਨ੍ਹਾਂ ਨੂੰ ਮਤਲਬ ਹਸਬੈਂਡ ਨੂੰ ਪੈਰਾਲਾਈਜ਼ ਹੋਇਆ ਸੀ, ਮਾਤਾ ਨੂੰ ਧੱਕਾ ਦਿੱਤਾ, ਚੂਲਾ ਟੁੱਟ ਗਿਆ ਉਹਨਾਂ ਦਾ। ਇਹ ਅੱਜ ਦੀਵਾਲੀ ਦੇ ਦਿਨ ਵੀ ਸਾਡੇ ਡਾਕਟਰ ਆਪਣੀਆਂ ਆਪਣੀਆਂ ਡਿਊਟੀਆਂ ਤੇ ਲੱਗੇ ਹੋਏ ਨੇ, ਸਾਫ਼ ਸਫਾਈ ਵਾਲੇ ਸਾਫ਼ ਸਫਾਈ ਤੇ ਲੱਗੇ ਹੋਏ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਇੱਥੋਂ ਪੇਸ਼ੈਂਟ ਜਿਹੜੇ ਅੰਦਰ ਬੈਠੇ ਨੇ ਹੁਣ ਵਿਚਾਰੇ, ਇਹ ਤੰਦਰੁਸਤ ਹੋਣ, ਤਕੜੇ ਹੋਣ, ਆਪਣੇ ਆਪਣੇ ਜੀਵਨ ਚ ਅੱਗੇ ਵਧਣ। ਇਵੇਂ ਆਈਸੀਯੂ ਦੇ ਵਿੱਚ ਸਾਡੀ ਆਰਤੀ ਅੰਦਰ ਦਾਖਲ ਆ। ਆਰਤੀ ਨੂੰ ਅੱਜ ਥੋੜਾ ਬਾਹਰ ਕੱਢ ਲੈਂਦੇ ਆਰਤੀ ਨੂੰ, ਹੈਨਾ, ਭੇਜ ਦਿਓ ਗੁਰਦੁਆਰਾ ਸਾਹਿਬ। ਆ ਇੱਕ ਵਾਰੀ ਥੋੜੀ ਵਾਕ ਹੋ ਜੂ ਨਾਲੇ ਉਹਦੀ, ਨਾਲ ਇੱਕ ਮੈਡੀਕਲ ਸਟਾਫ ਆਇਓ ਬੇਟਾ ਨਾਲ ਆਰਤੀ ਨੂੰ ਲੈ ਕੇ। ਅੱਛਾ, ਤੁਹਾਨੂੰ ਵੀ ਦੀਵਾਲੀ ਦੀਆਂ ਮੁਬਾਰਕਾਂ ਪੁੱਤ ਬਹੁਤ ਬਹੁਤ ਸਾਰੇ ਸਟਾਫ ਨੂੰ ਹੀ। ਵਾਹਿਗੁਰੂ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ ਭੈਣੇ, ਦੀਵਾਲੀ ਦੀਆਂ ਮੁਬਾਰਕਾਂ ਬਹੁਤ ਬਹੁਤ। ਆ ਮੂੰਹ ਮਿੱਠਾ ਕਰਾਓ, ਬੇਸਣ ਵਾਲੀ ਬਰਫੀ ਦੇ ਦੇ ਪੁੱਤ। ਤੇ ਇਹ ਵੀ ਆਪਾਂ ਘਰ ਦੇ ਤਿਆਰ ਕਰਾਈ ਹੈ ਪੁੱਤ ਬਰਫੀ ਸਾਰੀ, ਭੁੱਜੇ ਹੋਏ ਛੋਲਿਆਂ ਦੀ ਨਾ ਇਹ ਬਣਾਈ ਸੀਗੀ, ਤੇ ਆਪਾਂ ਹੈਲਦੀ ਫੂਡ ਹੀ ਤਿਆਰ ਕਰਾਇਆ। ਤੁਹਾਨੂੰ ਬਹੁਤ ਬਹੁਤ ਮੁਬਾਰਕ। ਔਰ ਜਿਹੜੇ ਅੰਦਰ ਪੇਸ਼ੈਂਟ ਵੀ ਆ ਉਹਨਾਂ ਨੂੰ ਵੀ ਹੈ ਨਾ ਥੋੜਾ ਥੋੜਾ ਦੇ ਸਕਦੇ ਆਪਾਂ ਛੋਲਿਆਂ ਦੀ ਤੇ ਬੇਸਣ ਦੀ। ਦੂਜਾ ਡੱਬਾ ਬੇਸਣ ਵਾਲਾ, ਇੱਕ ਬੇਸਣ ਵਾਲਾ ਡੱਬਾ ਮੰਗਾ ਦਿਓ। ਆਹ ਡੱਬਾ ਸੇਮ ਹੈਗਾ ਇਹਦੇ ਨਾਲ ਦੀ? ਇਹਦੇ ਨਾਲ ਦਾ ਸੇਮ ਹੈਗਾ? ਹਾਂ, ਉਹ ਦੇ ਦੇ। ਆ ਸੇਮ ਹੀ ਆ ਇਹ ਸਾਰੇ ਪੇਸ਼ੈਂਟ ਜਿਹਨਾਂ ਦਾ ਮੂੰਹ ਮਿੱਠਾ ਕਰਾ ਦਿਓ ਥੋੜਾ ਥੋੜਾ ਸਾਰਿਆਂ ਦਾ। ਅੱਛਾ, ਇਹਨੂੰ ਦੇ ਦੇ ਮੁੰਡੇ ਨੂੰ। ਤੇ ਇਦਾਂ ਹੀ ਹੁਣ ਜਿਵੇਂ ਕੱਲ ਅਸੀਂ ਰਾਤ ਉੱਪਰ ਗਏ ਸੀ, ਉੱਪਰ ਬਾਪੂ ਮੁਖਤਿਆਰ ਕਹਿੰਦਾ ਮੇਰੇ ਵਾਸਤੇ ਡੱਬਾ ਮੈਨੂੰ ਬਰਫੀ ਦਾ ਦੇ ਕੇ ਜਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਹੈਪੀ ਦੀਵਾਲੀ। ਹੁਣ ਜਿਵੇਂ ਇਸ ਤਰ੍ਹਾਂ ਮਰੀਜ਼ ਨੇ ਪਾਈਪ ਲੱਗੀ ਆ, ਜਿਹੜਾ ਵੀ ਫੂਡ ਜਾਣਾ ਨੱਕ ਦੇ ਵਿੱਚ ਪਾਈਪ ਰਾਹੀਂ, ਸੂਈ ਦੇ ਨਾਲ ਹੀ, ਸਰੰਜ ਦੇ ਨਾਲ ਹੀ। ਜਿਵੇਂ ਆਹ ਦੇਖੋ, ਇਹ ਫੂਡ ਬੱਚੇ ਨੂੰ ਦਿੱਤਾ ਜਾ ਰਿਹਾ, ਸਰੰਜ ਨੱਕ 'ਚ ਲਾ ਕੇ ਪਾਈਪ ਦੇ ਨਾਲ ਜੋੜੀ ਹੋਈ ਆ, ਤੇ ਸਟਾਫ ਉਹਨੂੰ ਉੱਪਰ ਦੀ ਪਾ ਰਿਹਾ ਵਾ ਤੇ ਇਹ ਸਿੱਧੀ ਅੰਦਰ ਮਿੱਧੇ ਦੇ ਵਿੱਚ ਚਲੇ ਜਾਣੀ ਹੈ ਹਨਾ। ਤੇ ਇਸੇ ਤਰ੍ਹਾਂ ਸਾਰੇ ਇੱਥੇ। ਹਾਂ ਮੋਹਣੀ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ, ਹੈਪੀ ਦੀਵਾਲੀ ਮੋਹਣੀ ਭੈਣੇ, ਹੈਪੀ ਦੀਵਾਲੀ। ਥੋੜਾ ਮੂੰਹ ਮਿੱਠਾ ਕਰ ਲੈ ਭੈਣੇ। ਹਮ, ਜਿਉਂਦੀ ਵਸਦੀ ਰਹਿ ਭੈਣੇ, ਵਾਹਿਗੁਰੂ ਲੰਬੀ ਜ਼ਿੰਦਗੀ ਬਖਸ਼ੇ ਤੈਨੂੰ। ਸਤਿ ਸ੍ਰੀ ਅਕਾਲ ਭੈਣੇ, ਹੈਪੀ ਦੀਵਾਲੀ ਭੈਣੇ। ਜਿਵੇਂ ਹੀ ਉਧਰ ਭੋਗ ਪਊਗਾ, ਉਸ ਤੋਂ ਬਾਅਦ ਮਾਂ ਅਸੀਂ ਦੀਵਾਲੀ ਦੀਆਂ ਮੁਬਾਰਕਾਂ ਮੇਰੀ ਮਾਂ,
ਮੁਬਾਰਕਾਂ ਪੁੱਤ, ਜਿਉਂਦੇ ਵਸਦੇ ਰਹਿ, ਸੇਵਾ ਕਰੀ ਜਾਵੇਂ ਵਾਹਿਗੁਰੂ ਤੇਰੀ।
ਬਤੇਰਾ ਆਸ਼ੀਰਵਾਦ ਮਾਂ। ਤੇਰੇ ਪੁੱਤ ਨੂੰ ਤੁਸੀਂ ਦੁਨੀਆ ਦਿਖਾਈ, ਤੁਹਾਡਾ ਕੀਤਾ ਸੀ ਮਾਂ ਕੁਛ ਜਿਹੜਾ ਸਾਨੂੰ ਵਾਹਿਗੁਰੂ ਨੇ ਇਹ ਸੇਵਾ ਬਖਸ਼ੀ ਮਾਂ ਤੁਹਾਡੇ।
ਆਹ ਦੇ ਲੱਕੀ ਲਾ ਲਿਆ।
ਉਹ ਤੋਂ ਲੱਗ ਗਿਆ ਮੈਂ, ਕਿਸੇ ਨੇ ਹੱਥ ਉੱਤੇ ਲਾਤੇ। ਉਹ ਉਹ ਮੁੰਡੇ ਕੋਲ ਗਏ, ਰੋਟੀ ਖਾਈ ਜਾਂਦਾ ਸੀ, ਉਹਦੇ ਹੱਥ ਲੱਗ ਗਏ। ਹਾਂ, ਵਾਈਟ ਵਾਈਟ, ਸੇਮ ਸੇਮ, ਸ਼ੂਜ਼ ਵੀ, ਪੱਗ ਵੀ, ਪੱਗ ਵੀ, ਪੱਗ ਵੀ, ਪੱਗ ਵੀ, ਘੜੀ ਵੀ। ਇਹ ਸਾਡੀਆਂ ਧੀਆਂ ਜਿਉਂਦੀਆਂ ਵਸਦੀਆਂ ਰਹਿ। ਅੱਛਾ, ਅਸੀਂ ਵੀ ਚੁੰਨੀ ਲੈ ਲਾ ਮੈਂ। ਇੱਟਾਂ ਕਾਹਤੋਂ ਮੰਗਾ ਰਹੇ ਇੱਥੇ
ਭਾਜੀ ਇੱਥੇ ਫਰਸ਼ ਲਾਉਣਾ ਜੀ।
ਇਹਦੇ ਵਿੱਚ?
ਹਾਂਜੀ, ਇੱਟਾਂ ਦਾ ਘੋਲੇ ਪਾ ਦਿੰਦੇ ਆਪਾਂ ਵੀ।
ਹਾਂ, ਟੈਂਪਰੇਰੀ ਉਹ ਰੱਖਿਓ ਜਾਂ ਮੈਟ ਵਿਛਾ ਦਈਏ ਇੱਟਾਂ?
ਹਾਂ, ਨਹੀਂ, ਇੱਕ ਉਹ ਬਾਈ ਜੀ ਟੈਂਪਰੇਚਰ ਮੇਨਟੇਨ ਕਰਨਾ ਪੈਣਾ ਜੀ ਥੋੜਾ ਜਿਹਾ।
ਹਾਂ,
ਇਹਦੇ ਉੱਤੇ ਇੱਟਾਂ ਲਾ ਕੇ ਘੋਲਾ ਪਾ ਕੇ ਫਿਰ ਤੋਂ ਕਰ ਦਿੰਦੇ ਹਾਂ।
ਠੀਕ ਆ। ਇਹ ਜਿਹੜਾ ਉਧਰਲੇ ਪਾਸੇ ਕੋਲਡ ਸਟੋਰ ਸੀਗਾ ਸਾਡਾ, ਉਹ ਵੀ ਹੁਣ ਪੱਟ ਕੇ ਇੱਧਰ ਸ਼ਿਫਟ ਕਰ ਲਿਆ। ਇੱਧਰ ਹੁਣ ਸਾਡੇ ਕੋਚ ਸਾਹਿਬ ਨੇ ਬੱਚਿਆਂ ਨੂੰ ਨਾਲ ਲੈ ਕੇ ਥਾਲੀਆਂ ਸਾਫ਼ ਕਰਾਈ ਜਾਂਦੇ ਨੇ, ਜਿਵੇਂ ਥਾਲੀਆਂ ਨੂੰ ਸੁਕਾਈ ਜਾਂਦੇ ਨੇ। ਤੇ ਜਿਵੇਂ ਹੀ ਹੁਣ ਉਧਰ ਭੋਗ ਪਊਗਾ, ਅਰਦਾਸ ਹੋਊਗੀ, ਤਾਂ ਉਸ ਤੋਂ ਬਾਅਦ ਇੱਥੇ ਸਾਰੇ ਪੰਗਤਾਂ ਦੇ ਵਿੱਚ ਸੱਜ ਜਾਣਗੇ। ਹੋਰ ਜੀ ਲਾਭ ਸਿੰਘ ਜੀ, ਠੀਕ ਹੋ? ਵਾਹਿਗੁਰੂ ਮਿਹਰ। ਤੇ ਇੱਧਰ ਜਿਵੇਂ ਕੋਈ ਨਾ ਕੋਈ ਭੈਣ ਭਰਾ ਸੇਵਾ ਲੈ ਕੇ ਆਉਂਦੇ ਨੇ, ਪੰਡੋਰੀ ਤੋਂ ਆ ਬਾਈ ਪਾਲਾ ਸਿੰਘ ਦੁੱਧ ਲੈ ਕੇ ਆਇਆ। ਪਾਲਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਦੁੱਧ ਦੀ ਸੇਵਾ ਲਈ। ਮੁਬਾਰਕਾਂ ਤੁਹਾਨੂੰ ਅੱਜ ਬੰਦੀ ਛੋੜ ਦਿਵਸ ਦੀਆਂ। ਮੰਗੂ ਬਾਈ, ਵਧਾਈਆਂ ਤੁਹਾਨੂੰ ਦ- ਬੰਦੀ ਛੋੜ ਦਿਵਸ ਦੀਆਂ। ਮੰਗੂ ਬਾਈ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਬਾਈ ਜੀ, ਇੱਕ ਤਾਂ ਆਪਣਾ ਸੀਗਾ ਹੈਪੀ ਦੀਵਾਲੀ ਪਹਿਲਾਂ ਬਾਈ।
ਹਾਂ, ਆ ਮੂੰਹ ਮਿੱਠਾ ਕਰੋ। ਕੋਈ ਨਾ, ਮੈਂ ਪਹਿਲਾਂ ਵੀਡੀਓ ਬਣਦੇ ਮੈਂ ਆ ਕੇ ਕਰਦਾ ਗੱਲ। ਸਤਿ ਸ਼੍ਰੀ ਅਕਾਲ ਮਾਂ, ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਮੁਬਾਰਕਾਂ ਮਾਂ, ਬਹੁਤ ਬਹੁਤ। ਤੇ ਇੱਧਰ ਸਾਡੇ ਡਾਕਟਰ ਸਾਹਿਬ, ਕੀ ਹਾਲ ਨੇ? ਠੀਕ ਹੋ? ਇੱਧਰ ਬੱਚੇ ਆ ਸਾਡੇ, ਜਿਵੇਂ ਜਿਵੇਂ ਸਾਰੇ ਥੱਲੇ ਲਾ ਲਿਆ ਸਾਰਿਆਂ ਨੂੰ ਹਨਾ, ਇੱਥੇ ਬਿਠਾ ਲਿਆ। ਦਿਨੇ ਥੋੜਾ ਥੱਲੇ ਰਹਿਣਗੇ, ਮਨ ਬਦਲ ਜਾਂਦਾ। ਹਰ ਹਫਤੇ ਐਤਵਾਰ ਨੂੰ ਕਰਦੇ ਆ ਤੇ ਅੱਜ ਬੰਦੀ ਛੋੜ ਦਿਵਸ ਕਰਕੇ ਕੀਤਾ ਸੀ ਹਨਾ। ਇੱਧਰ ਦੀ ਜੇ ਜਾਈਏ ਤਾਂ ਟੈਂਪਰੇਰੀ ਵਾਰਡ ਆ ਆਪਣੀ ਇੱਧਰ।
ਦੀਵਾਲੀ ਕਰਕੇ ਅਸੀਂ ਛੁੱਟੀ ਕਰਤੀ ਸੀਗੀ ਬਹੁਤ ਸਾਰੇ ਮਰੀਜ਼ਾਂ ਨੂੰ। ਬਾਈ ਪੈਰੀਂ ਹੱਥ ਨਾ ਲਾਇਆ ਕਰੋ ਯਾਰ। ਕੀ ਹਾਲ ਹੈ ਤੁਹਾਨੂੰ? ਬਹੁਤ ਬਹੁਤ
Diwali ਦੀ ਮੁਬਾਰਕ sir. Thank you sir.
Thank you very much. Doctor ਸਾਹਿਬ, ਸਿਹਤਾਂ ਠੀਕ ਨੇ ਹੁਣ? ਸਾਰੇ ਪੁੱਛੀ ਜਾਂਦੇ ਸੀ, ਕਹਿੰਦੇ ਡਾਕਟਰ ਸਾਹਿਬ ਦੇ ਕੀ ਹਾਲ ਨੇ। ਤੁਸੀਂ ਬੋਲ ਕੇ ਸਾਰਿਆਂ ਨੂੰ ਇੱਥੇ ਬੋਲ ਕੇ ਕਹਿ ਦਿਓ ਦੀਵਾਲੀ ਦੀਆਂ ਮੁਬਾਰਕਾਂ ਬਹੁਤ ਬਹੁਤ, ਸਾਰਿਆਂ ਨੂੰ ਕਹਿ ਦਿਓ ਬੋਲ ਕੇ ਹੈਪੀ ਦੀਵਾਲੀ ਕਹਿ ਦਿਓ।
Diwali, happy Diwali ਸਾਰਿਆਂ ਨੂੰ ਹੈਪੀ ਦੀਵਾਲੀ ਜੀ।
ਅੰਗਰੇਜ਼ੀ ਚ ਵੀ ਕਹਿ ਦੇ ਬਾਪੂ, ਅੰਗਰੇਜ਼ੀ ਚ ਨਹੀਂ ਕਹਿੰਦੇ ਹੁੰਦੇ।
Happy Diwali to everybody by Doctor Dinesh Talwar and Gurpreet Bhai ji.
Thank you, thank you.
Thank you.
And Dinesh Talwar,
Doctor Dinesh Talwar,
ਇੱਕ ਦੂਸਰੇ ਭਰਾ ਦਾ ਕੀ ਨਾਮ ਸੀਗਾ?
Mister Davinder Talwar,
Davinder Talwar ਜੀ, ਤੇ ਦੂਸਰਾ ਇੱਕ ਹੋਰ ਭਰਾ ਵਾ
Doctor Deshdeep Talwar.
ਦੇਸ਼ਦੀਪ ਤਲਵਾੜ। ਉਹਨਾਂ ਦੋਨਾਂ ਨੂੰ ਵੀ ਦੀਵਾਲੀ ਦੀਆਂ ਬਹੁਤ ਬਹੁਤ।
ਮੁਬਾਰਕਾਂ।
ਉਸ ਦਿਨ ਆਪਣੇ ਕੋਲ ਇੱਥੇ ਦੇਸ਼ਦੀਪ ਆਇਆ ਸੀ, ਹਨਾ?
ਹਾਂਜੀ ਹਾਂਜੀ
ਹੁਣ ਜਦੋਂ ਤੁਹਾਨੂੰ ਮਿਲ ਕੇ ਗਏ ਆ, ਹੁਣ ਤੁਹਾਨੂੰ ਸਕੂਨ ਹੈਗਾ ਨਾ? ਚਲੋ ਘੱਟੋ ਘੱਟ ਹੁਣ ਆਪਾਂ ਨੂੰ ਮਿਲ ਤਾਂ ਗਏ ਨਾ, ਪਤਾ ਤਾਂ ਲੱਗ ਗਿਆ ਨਾ।
ਹਾਂਜੀ ਹਾਂਜੀ
ਮੈਂ ਉਦੋਂ ਡਾਕਟਰ ਸਾਹਿਬ ਉਹਨੂੰ ਮਿਲਣ ਦੇ ਨਾਲ ਹੀ ਕਾਫੀ ਸਕੂਨ ਸੀ, ਪਰ ਉਦੋਂ ਦਾ ਇਹਨਾਂ ਨੂੰ ਜਿਹੜੀ ਅੰਦਰ ਤਮਾ ਸੀ ਜਾਣਾ ਮਿਲਣਾ ਜਾਣਾ, ਉਹ ਖਤਮ ਹੋ ਗਈ।
ਹਾਂਜੀ।
ਉਹ ਇਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਹੁਣ ਪਤਾ ਲੱਗ ਗਿਆ ਵੀ ਉਹ ਮੇਰੇ ਮਗਰ ਆਉਣ ਵਾਲੇ ਹੈ ਨਹੀਂ।
ਉਸ ਨਗਰ ਦੇ ਵਿੱਚ ਆਉਣਾ ਸੀ, ਬੜੇ ਚਾਅ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ।
ਹੁਣ ਥੋੜਾ ਟਾਈਮ ਆਪਾਂ ਗੁਰੂ ਘਰ ਦੇ ਵਿੱਚ ਬਤੀਤ ਕਰਦੇ ਹਾਂ ਜੀ। ਮੇਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜਦੋਂ ਆਪਾਂ ਗੁਰੂ ਘਰ ਚ ਐਂਟਰ ਹੋ ਜਾਂਦੇ ਆ, ਨਾਲ ਦੀ ਨਾਲ ਹੀ ਜਿਹੜਾ ਚਾਰ ਪੰਜ ਸੌ ਬੰਦਾ ਵੀ ਦੇਖ ਰਿਹਾ ਹੁੰਦਾ ਵਾ, ਉਹ ਜਦੋਂ ਹੀ ਸੌਕ ਰਹਿ ਜਾਂਦਾ। ਜੁੜੇ ਰਹੋ, ਇਹ ਵੀ ਸੁਣਿਓ ਜਰੂਰ ਅੱਜ ਦੀਆਂ ਬੇਨਤੀਆਂ।
ਉਸ ਵਕਤ ਸਤਿਗੁਰਾਂ ਦਾ ਧਿਆਨ ਕਰਦਿਆਂ ਹੋਇਆਂ ਕੀ ਹੋਇਆ ਹੈ, ਬੇਨਤੀ ਕੀਤੀ, ਸਤਿਗੁਰੂ ਜੀ ਅੱਜ ਮੈਨੂੰ ਨਾ ਜਿਹੜੇ ਕਾਰਜ ਤੁਸੀਂ ਮੈਨੂੰ ਦਿੱਤੇ ਲਾਏ ਸੀ ਕਿ ਸੇਵਾ ਵਾਲੇ, ਉਹ ਕਾਰਜ ਮੈਨੂੰ ਆ ਗਿਆ, ਦਰਸ਼ਨ ਤੁਹਾਡੇ ਤੇ ਕਰ ਲਵਾਂ। ਤੇ ਗੁਰੂ ਪਿਆਰੇ ਉਸ ਵਕਤ ਸੁਜਾਨ ਰਾਏ ਨੇ ਨਾ ਜੀ
ਆ ਦੇਖੋ,
ਬੜੇ ਪਿਆਰ ਦੇ ਨਾਲ ਉਸ ਮਾਤਾ ਦੇ ਨਾਲ ਗਏ ਨੇ। ਜਾ ਕੇ ਉੱਥੇ ਨਾ ਜੀ ਉਸ ਬੇਟੀ ਦਾ ਇਲਾਜ ਕੀਤਾ।
ਬਸ।
ਇਲਾਜ ਕਰਦਿਆਂ ਹੋਇਆਂ ਜਦੋਂ ਉਹ ਬੇਟੀ ਦੁੱਖ ਤੋਂ ਨਿਵਰਤ ਹੋਈ ਨਾ, ਉਹ ਵਾਪਸ ਆ ਗਿਆ ਨਾ ਉਹ ਵੈਦ। ਸ਼ਾਮਾਂ ਹੋ ਗਈਆਂ ਨੇ, ਜਦੋਂ ਵਾਪਸ ਆ ਰਿਹਾ ਹੈ ਤੇ ਮਨ ਦੇ ਵਿੱਚ ਇੱਕ ਤੰਗ ਸੀ ਜਿਹੜੀ ਦਰਸ਼ਨ।